ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਜੇ ਗੱਲਬਾਤ ਕਰ ਲਈਏ ਨਾ ਬਣਾਉਣ, ਆਪਾਂ ਫੇਰ ਪਹੁੰਚ ਚੁੱਕੇ ਆ ਕਾਲੇ ਕੋਲੇ। ਪਿੰਡ ਹੈਗਾ ਉੱਭਾ, ਤਹਿਸੀਲ ਵੀ ਮਾਨਸਾ ਤੇ ਜ਼ਿਲ੍ਹਾ ਵੀ ਬਾਈਆਂ ਨੂੰ ਜੇ ਗੱਲਬਾਤ ਕਰ ਲਈਏ ਨਾ ਸੱਜਣੋ ਮਾਨਸਾ ਰਹਿ ਜਾਂਦਾ। ਝੋਟੀਆਂ ਦਿਖਾਵਾਂਗੇ ਛੇ, ਚਾਰ ਦਿਖਾਵਾਂਗੇ ਮੋਰਾ ਦੇ ਨਗੀਨੇ, ਨਗੀਨੇ ਵੀ ਐਸੇ ਦਿਖਾਵਾਂਗੇ ਚਾਹੇ ਮੇਲੇ 'ਚ ਲਿਜਾ ਕੇ ਖੜਿਆ ਦਿਓ। ਦੋ ਦੰਦ, ਚਾਰ ਦੰਦ, ਛੇ ਦੰਦ। ਛੇਆਂ ਦੇ ਵਿੱਚੋਂ ਦੋ ਨੀਲੀ ਰਾਵੀ ਚ ਆ ਗਈਆਂ, ਚਾਰ ਆ ਗਈਆਂ ਮੋਹਰਾ ਚ, ਤਾਜ਼ੀਆਂ ਸੂਈਆਂ ਨੇ। ਤੇ ਦੰਦਾਂ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਦੋ ਦੰਦ ਤੇ ਚਾਰ ਦੰਦ ਦੀਆਂ ਨੇ। ਤੇ ਬਾਕੀ ਬੱਚੇ ਸਟਾਰਟਿੰਗ ਜੀ ਦੱਸਦਾ ਨਾ ਸਾਰੀਆਂ ਨੂੰ ਲਾਏ ਹੋਏ ਨੇ, ਥਣ ਦਾ ਆਈਡੀਆ ਮਿਲ ਜੂਗਾ। ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਬਾਈ ਕੋਲ ਤਸੱਲੀ ਕਰਕੇ ਚੋ ਕੇ ਪਾਸ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਦੱਸਾਂਗੇ। ਕਾਲੇ ਕਿਵੇਂ ਆ?
ਹੋਰ ਠੀਕ ਆ, ਵਧੀਆ ਬਾਈ, ਜਮਾ ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ? ਕਿਵੇਂ ਰਿਹਾ ਕੰਮਕਾਰ?
ਕੰਮ ਕਾਰ ਠੀਕ ਆ, ਓਕੇ ਦੀ ਰਿਪੋਰਟ ਆ ਬਾਈ।
ਅੱਗੇ ਵੀਡੀਓ ਪਾਈ ਸੀ।
ਹਾਂ ਹਾਂ, ਵਧੀਆ ਪੂਰਾ ਬਾਈ।
ਹਾਂ, ਇੱਕ ਹੋਰ ਵੀ ਰਿਪੋਰਟ ਮਿਲਿਆ, ਕਹਿੰਦੇ ਤੂੰ ਬਿਨਾਂ ਵੀਡੀਓ ਤੋਂ ਵੀ ਮਾਲ ਵੇਚਦਾ ਨਾ ਮਗਰੋਂ।
ਬਿਨਾਂ ਤੋਂ ਯਾਰ ਇੱਕ ਵੀਡੀਓ ਪਾ ਕੇ ਦੋ ਪੂਰੋਂ ਵਿਕ ਜਾਂਦੇ ਨੇ,
ਹਾਂ ਅੱਛਾ, ਫਿਰ ਉਹਨਾਂ ਦਾ ਹਿਸਾਬ ਕਿਤਾਬ ਕਿਵੇਂ ਕਰਾਂਗੇ?
ਉਹਨਾਂ ਦਾ ਹਿਸਾਬ ਕਿਤਾਬ ਕਰ ਲਾਂਗੇ, ਕੋਈ ਗੱਲ ਨਹੀਂ।
ਆ ਇੱਕ ਪੂਰਬਾਈ ਕਹਿੰਦਾ ਮਤਲਬ ਦੋ ਕੱਪ ਊਂ ਵੇਚ ਦਿੰਦੇ ਹੁੰਦੇ ਆ, ਦੋ ਤਿੰਨ ਲਾਟ ਤਕਰੀਬਨ ਯਾਰ ਸੱਜਣ ਵੇਚ ਹੀ ਦਿੰਦੇ ਨੇ।
ਉਹਦੇ ਪੰਜ ਦੀ ਪਾਈ ਸੀ, ਪੰਜ ਤੋਂ ਬਾਅਦ ਤੇਰਾਂ ਊਂ ਵੇਚਤੀਆਂ ਸੀ ਘਰੇ।
ਠੀਕ ਹੈ ਗੱਲ। ਉਹ ਵੀਡੀਓ ਚੱਲੀ ਜਾਂਦੇ, ਜਿਵੇਂ ਪੇਜ ਤੋਂ ਫੋਨ ਆਈ ਜਾਂਦੇ ਆ ਨਾ, ਪੇਜ ਤੋਂ ਲਾ ਲਓ, ਚੈਨਲ ਤੋਂ ਲਾ ਲਓ, ਉਸ ਹਿਸਾਬ ਨਾਲ ਬਾਈ ਕਰੀ ਜਾਂਦਾ ਘਰ।
ਹਾਂ, ਪੇ ਤੋਂ ਫੋਨ ਆਈ ਜਾਂਦੇ ਨਾ ਫਿਰ। ਹਾਂ ਹਾਂ ਹਾਂ, ਇਧਰੋਂ ਕਰ ਲਿਆ ਦੋ ਨੰਬਰ ਤੋਂ ਬਾਈ।
ਬਾਈ ਇਧਰੋਂ ਸ਼ੁਰੂ ਕਰ ਲਈਏ। ਆ ਤੋੜ ਦੇ ਖੋਲ ਕੇ, ਖੋਲ ਕੇ ਤੋੜ ਦੇ। ਆ ਝੋਟੀ ਤੇ ਮਾਰ ਦੇ ਗੈਰੀ ਕੈਮਰਾ। ਸੂਆ ਕਾਲੇ ਕਿਹੜਾ ਇਹਦਾ?
ਸੂਆ ਇਹਦਾ ਦੂਜਾ, ਛੇ ਦੰਦ ਆ ਬਾਈ ਮੂੰਹੋਂ।
ਇਹਦਾ ਕੱਲੀ ਦਾ ਦੂਜਾ ਸੂਆ, ਬਾਕੀ ਸਾਰੀਆਂ ਆ ਗਈਆਂ ਪਹਿਲੇ।
ਹਾਂ, ਬਾਕੀ ਪਹਿਲੇ ਆ ਗਈਆਂ ਬਾਈ।
ਆ ਇਹਦਾ ਸੂਆ ਆ ਗਿਆ ਦੂਜਾ ਤੇ ਬਾਕੀ ਆ ਗਈਆਂ ਪਹਿਲੇ। ਤੇ ਕੁਆਲਿਟੀ ਆ ਗਈ ਜਮਾ ਐਨ, ਜਿਹੜੀ ਕਹਿੰਦੇ ਹੁੰਦੇ ਨੇ ਐਂਡ ਐਂਡ ਕੁਆਲਿਟੀ ਆ ਗਈ ਬਿਲਕੁਲ ਟੌਪ ਦੀ ਜਮਾ ਨੇ। ਇੱਥੋਂ ਦਿਖਾ ਦੇ ਨੇੜੇ ਲਾ ਕੇ ਤੇ ਹੁਣ ਦਿਖਾ ਦੇ ਪਛਾਣ ਵਾਲੇ ਬੰਨਿਓ। ਕੁਆਲਿਟੀ ਕਬੂਲਟੀ ਆ ਗਈ ਸਿਰਾ। ਇੱਥੇ ਰੋਕ ਲਾ ਮਾੜੀ ਜੀ, ਇਹ ਇੱਥੇ ਰੋਕ ਲਾ, ਇੱਥੋਂ ਸਿੰਗ ਸੁੰਗ ਦੇ ਆਈਡੀਆ ਕਰਾ ਦੇ। ਸੂਆ ਕਾਲੇ ਕਿਹੜਾ ਇਹਦਾ?
ਸੂਆ ਦੂਜਾ ਬਾਈ, ਛੇ ਦੰਦ ਹੈ, ਪਰਸੋਂ ਸੂਈ ਆ ਗੁਰੀ।
ਪਰਸੋਂ ਸੂਈ ਤੇ ਬੱਚਾ ਨਾਲ ਕੀ ਆ ਇਹਦੇ?
ਬੱਚਾ ਕੱਟੀ ਆ ਬਾਈ ਮਗਰ।
ਨਾਲ ਇਹਦੇ ਹੈਗੀ ਆ ਕੱਟੀ। ਆ ਲੈ ਚੱਲ ਇੱਧਰ ਨੂੰ। ਦੁੱਧ ਹੁਣ ਬੌਲੀ ਕਿੰਨੀ ਕਾ ਕਾਲੇ?
ਹੁਣ ਬੌਲੀ ਪੰਦਰਾਂ ਕਿਲੋ ਹੋਊਗੀ ਬਾਈ ਗੁਰੀ, ਪੰਜ ਡੰਗ ਚੋਲੇ ਭਮਾ ਅਗਲੇ ਨੂੰ ਮਿਣ ਕੇ ਦੇ ਦਾਂਗੇ ਡੱਬੇ ਨਾਲ ਘਰੋਂ।
ਪੰਦਰਾਂ ਕਿਲੋ, ਪੰਦਰਾਂ ਕਿਲੋ ਬਾਲੀ ਹੁੰਦੀ ਆ। ਊਂ
ਮੈਂ ਕਿਹਾ ਆਪਾਂ ਬਾਈ ਗਲਤ ਕੰਮ ਹੀ ਨਹੀਂ ਕਰਦੇ।
ਆਰਡਰ ਆ ਗਿਆ ਅੱਗੇ ਪਿੱਛੇ ਦਾ, ਸ਼ੂ ਨੂੰ ਟੱਚ ਕਰਦਾ। ਇਧਰੋਂ ਦਿਖਾ ਦੇ ਆਰਡਰ, ਇੱਥੋਂ ਇੱਥੋਂ ਦਿਖਾ ਦੇ। ਆਰਡਰ ਆ ਗਿਆ ਪੂਰਾ ਡਬਲ ਤੇ ਆ ਗਿਆ ਬਟਨ ਵਾਲਾ। ਜੇ ਗੱਲਬਾਤ ਕਰ ਲਈਏ ਤੇ ਦੰਦਾਂ ਚ ਆ ਗਈ ਸੱਜਣੋ ਇਹ ਛੇ ਦੰਦ। ਚਬਾਈ ਚਬੂਈ ਦੀ ਕਿਵੇਂ ਕਾਲੇ?
ਚਬਾਈ ਦੀ ਇੱਕ ਨੰਬਰ ਬਾਈ, ਹੱਥ ਲਾਉਣ ਦੀ ਵੀ ਨਹੀਂ ਲੋੜ।
ਕਰਦੀ ਆ ਐਂਡ ਕੰਮ ਜਮੀ। ਤੇ ਕੱਦ ਵਿੱਡ ਦਾ ਆਈਡੀਆ ਵੀ ਕਰਾ ਦੇ ਪਛਾਣ ਨੂੰ ਹੋ ਕੇ। ਕੱਦ ਵੀ ਆ ਗਿਆ ਇਹਦਾ ਫੁੱਲ ਵੱਡਾ। ਦੰਦਾਂ 'ਚ ਛੇ ਦੰਦ ਤੇ ਨਾਲ ਵੀ ਕੱਟੀ ਆ ਬਾਈ।
ਨਾਲ ਕੱਟੀ ਆ ਬਾਈ।
ਪੰਦਰਾਂ ਕਿਲੋ ਬਾਈ ਕਹਿੰਦਾ, ਦਿਨ ਚੌਥਾ
ਨਾ, ਪਰਸੋਂ ਸੂਈ ਆ ਗੁਰੀ।
ਆ, ਪਰਸੋਂ ਦੀ ਸੂਈ ਥੱਲੇ ਪੰਦਰਾਂ ਕਿਲੋ ਬੋਲਾ ਬਾਈ ਕਹਿੰਦਾ।
ਆਪਾਂ ਨੂੰ ਅਠਾਰਾਂ ਕਿਲੋ ਦੀ ਬਾਈ ਪਹਿਲਣ ਦੀ ਇਹਨੂੰ ਗਾਰੰਟੀ ਕਹਿ ਕੇ ਦਿੱਤੀ ਆ ਬੰਦੇ ਨੇ।
ਠੀਕ ਆ ਜੀ। ਆ ਪੰਦਰਾਂ ਕਿਲੋ ਬਾਈ ਕਹਿੰਦਾ ਤਿਆਰ ਆ।
ਹਾਂ, ਹਰਿਆਣੇ ਚੋਂ ਆਈ ਆ ਬਾਈ, ਵਿਦ ਪ੍ਰੂਫ ਆਪਣੇ ਕੋਲੇ ਸਾਰੀ ਵੀਡੀਓ ਪਈ ਆ ਉੱਥੋਂ ਦੀ,
ਠੀਕ ਆ ਗੱਲ ਵੀ ਨਾਲ ਪ੍ਰੂਫ ਵੀ ਦਿਖਾ ਦਾਂਗੇ।
ਸਾਰਾ ਪ੍ਰੂਫ ਵਿੱਚ ਦਿਖਾ ਦਾਂਗੇ ਆਪਾਂ ਜੇ ਕੋਈ ਬੰਦਾ ਲੈਣ ਆਊਗਾ। ਬਾਕੀ ਫਿਰ ਆਪਾਂ ਵੀ ਗੁਰੀ ਆਪਾਂ ਨੂੰ ਇਧਰੋਂ ਕੋਈ ਵੀ ਕਹਦੇ ਲੋਕਲ ਮਾਲ ਲੈ ਕੇ ਵੇਚਦੇ ਆ।
ਠੀਕ ਆ ਗੱਲ। ਆ ਝੋਟੀਆਂ ਸਾਰੀਆਂ ਬਾਈ ਕਹਿੰਦਾ ਹਰਿਆਣੇ ਦੀਆਂ ਨੇ, ਦੋ ਵਿੱਚ ਨੀਲੀ ਰਾਵੀ ਦੀਆਂ ਨੇ। ਇਹ ਕਿੰਨਾ ਕੁ ਦੁੱਧ ਪਾ ਦੂ ਕਾਲੇ?
ਇਹ ਬਾਈ ਯਾਰ ਵੀਹ ਕਿਲੋ ਦੁੱਧ ਦੇਣ ਦੀ ਉਮੀਦ ਹੈ ਇਹਦੀ।
ਵੀਹ ਦੇ ਸਕਦੀ ਆ ਜੇ ਤੀਜੇ ਦਿਨ ਪੰਦਰਾਂ ਕਰਦੀ ਆ ਤਾਂ।
ਹਾਂ, ਬਾਕੀ ਸਿਰਫ ਬੱਚਾ ਦਿਖਾ ਦਿੰਨੇ, ਬੱਚਾ ਜਮਾ ਨਾੜੂਆ ਨਾਲ ਆ ਬਾਈ ਬੱਚੇ ਦੇ, ਗਿੱਲਾ ਨਾੜੂਆ ਜਮਾ।
ਠੀਕ ਹੈ ਗੱਲ। ਉਹ ਹਾਂ, ਉਹ ਬੱਚੇ ਤੁਸੀਂ ਬਾਈ ਕੋਲ ਆ ਕੇ ਚੈੱਕ ਕਰ ਲਿਓ। ਤੇ ਮੇਨ ਗੱਲ ਆ ਜਿਹੜੀ ਨਾਲ ਵੀ ਕੱਟੀ ਆ ਤੇ ਕੱਦ ਵਿੱਡ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਬਹੁਤ ਆ ਗਈ। ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਹੂੰ ਇਹ ਗੁਰੀ ਦੇ ਦਾਂ ਕੱਟੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਬਾਈ।
ਇੱਕ ਲੱਖ ਤੇ ਸੱਤਰ ਦੀ ਦੇ ਦਾਂਗੇ, ਮਾਨਤਾਨ ਉਹ ਚੋਂ ਕਰ ਦਿਆਂਗੇ
ਹਾਂ, ਮਾਣ ਤਾਣ ਕਰ ਦਾਂਗੇ, ਤਿੰਨ ਸੌ ਕਿਲੋਮੀਟਰ ਤੱਕ ਆਪਣੀ ਪਹੁੰਚ ਹੈ।
ਇੱਕ ਸੱਤਰ ਚ।
ਹਾਂ, ਜੇ ਕੋਈ ਘਰੇ ਆ ਕੇ ਲਊਗਾ ਬਾਈ, ਹਾਂ ਜੇ ਕੋਈ ਘਰੇ ਆ ਕੇ ਕਰੂਗਾ ਉਹ ਅਗਲੇ ਦੀ ਘਰ ਦੀ ਹਿੱਸਾ ਬਾਈ।
ਠੀਕ ਹੈ ਗੱਲ। ਰੇਟ ਮੇਰਾ ਖਿਆਲ ਆ ਸਾਰੀਆਂ ਤੋਂ ਵੱਧ ਇਹਦਾ ਹੋਊਗਾ ਹਨਾ? ਹਾਂਜੀ, ਠੀਕ ਹੈ ਗੱਲ। ਤੇ ਆ ਜਾ ਹੁਣ ਲੈ ਆ ਗਿਆ ਰੀ ਇਧਰਲੇ ਬੰਨੇ ਦੋ ਨੰਬਰ ਵਾਲੀ ਝੋਟੀ, ਤੇ ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਪਹਿਲਣ ਆ ਬਾਈ,
ਇਹਦਾ ਸੂਆ ਪਹਿਲਾ ਤੇ ਕੱਦ ਵਿੱਢੇ ਦਾ ਵੀ ਚੰਗਾ ਆ ਗਿਆ ਪਹਿਲਣ ਦੇ ਹਿਸਾਬ ਨਾਲ, ਤੇ ਆ ਗਈ ਜਮਾ ਜੈਡ ਬਲੈਕ ਪੂੰਛ ਵੀ।
ਇਹ ਵੀ ਪਰਸੋਂ ਸੂਈ ਆ ਗੁਰੀ, ਇਹ ਜਮਾ ਸਾਫ਼ ਕਰੀ ਵੀ ਆ ਬਾਈ ਆਪਣੀ।
ਅੱਛਾ, ਇਹ ਬੌਲੇ ਚੋਂ ਸਾਫ਼।
ਹਾਂ, ਇਹ ਬੌਲੇ ਤੋਂ ਸਾਫ਼ ਕਰੀ ਵੀ ਆ ਬਾਈ।
ਇਹਦੇ ਥੱਲੇ ਹੁਣ ਕਿੰਨਾ ਕੁ ਬੌਲਾ, ਦੰਦਾਂ 'ਚ ਕਿਵੇਂ ਆ?
ਇਹ ਚਾਰ ਦੰਦ ਆ ਬਾਈ,
ਦੰਦਾਂ 'ਚ ਚਾਰ ਦੰਦ ਆ। ਬੱਚਾ ਕੀ ਆ ਨਾਲ ਕਾਲੇ ਦੇ?
ਮਗਰ ਕੱਟੀ ਆ ਬਾਈ ਇਹਦੇ ਵੀ।
ਬੌਲਾ ਕਿੰਨਾ ਕਾ ਹੁਣ?
ਬੌਲਾ ਹੁਣ ਦਸ ਕਿਲੋ ਨੈਟ ਕੋਈ ਮਰਜ਼ੀ ਚੋਲੇ ਗੁਰੀ ਆ ਕੇ ਬਾਈ,
ਡੰਗ ਦੋ ਡੰਗ ਦੱਸੀ ਉਹਨਾਂ ਜਿੰਨਾ ਕਾਲੇ ਆਪਾਂ ਚਬਾ ਦਾਂਗੇ।
ਭਾਵੇਂ ਪੰਜ ਡੰਗ ਚੋਲੇ ਕੋਈ ਆ ਕੇ ਯਾਰ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਬਾਈ।
ਠੀਕ ਹੈ ਗੱਲ,
ਚਵਾਰਾ ਵਿਹਲਾ ਆਪਣਾ, ਭਾਵੇਂ ਪੰਜ ਜਾਣੇ ਆਉਣ ਭਾਵੇਂ ਚਾਰ ਜਾਣੇ ਆਉਣ, ਕੋਈ ਚੱਕਰ ਨਹੀਂ।
ਠੀਕ ਹੈ। ਦੰਦਾਂ 'ਚ ਦੋ ਦੰਦ, ਚਾਰ ਆ ਦੰਦਾਂ 'ਚ ਆ ਗਈ ਸੱਜਣੋ ਚਾਰ ਦੰਦ।
ਨਾ ਚਾਰ ਦੰਦ ਆ ਗੁਰੀ, ਹਾਂ ਚਾਰ ਦੰਦ ਆ ਬਾਈ।
ਸੂਆ ਆ ਗਿਆ ਪਹਿਲਾ, ਕੱਦ ਆ ਗਿਆ ਫੁੱਲ ਵੱਡਾ, ਤੇ ਨਾਲ ਆ ਗਈ ਕੱਟੀ ਇਹਦੇ ਬਾਈ।
ਹਾਂ ਨਾਲ ਕੱਟੀ ਆ ਬਾਈ ਇਹਦੇ ਗੁਰੀ, ਜਮਾ ਸਾਫ਼ ਕਰੀ ਦੀ ਵੀਡੀਓ ਬਾਈ, ਰਾਤ ਜਮਾ ਸਾਫ਼ ਕਰੀ ਵੀ ਆ, ਬਸ ਆ ਹੁਣ ਹੁਣ ਵਾਲਾ ਡੰਗ ਆਗਾ
ਅੰਨਾ ਠੀਕ ਆ ਗੱਲ। ਆ ਨਾਲ ਇਹਦੇ ਆ ਗਈ ਕੱਟੀ, ਤੇ ਆ ਗਈ ਜੇ ਗੱਲਬਾਤ ਕਰ ਲਈਏ ਪੂੰਛ ਵੀ ਜੈਡ ਬਲੈਕ ਆ ਗਈ ਜਮਾ ਪੂਰੀ। ਇਹਦੇ ਥੱਲੇ ਬਾਈ ਕਹਿੰਦਾ ਦਸ ਕਿਲੋ ਬੌਲੀ ਹੁਣ ਹਾਜ਼ਰ ਆ। ਕੋਈ ਵੀ ਸੱਜਣ ਡੰਗ ਦੋ ਡੰਗ ਆ ਕੇ ਬਾਈ ਕੋਲੇ ਚੋ ਕੇ ਲਿਜਾ ਸਕਦਾ ਨਾ।
ਗੁਰੀ, ਇਹੋ ਜਿਹੀ ਚਬਾਈ ਨਹੀਂ ਲੱਗਦੀ ਬਾਈ ਕਿਸੇ ਕੱਟੀ ਦੇ।
ਹਾਂ, ਚਵਾਈ ਚਬੂਈ ਚੰਗੀ ਆ ਤੇ ਆਰਡਰ ਵੀ ਚੰਗਾ ਦਿਖਾਉਂਦੀ ਆ, ਤੇ ਹੌਲੀ ਹੌਲੀ ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਉਵੇਂ ਨੇ ਸੱਜਣੋਂ ਆਰਡਰ ਆ ਜਿਹੜਾ ਆਰਡਰ ਵੀ ਤਿਆਰ ਕਰਨਾ। ਹੁਣ ਫੇਸ ਤੇ ਮਾਰ ਦੇ ਉਸਤਾਦ, ਪਛਾਣ ਹੋ ਕੇ ਮਾੜਾ ਜਿਹਾ ਇੱਥੋਂ ਫੇਸ ਕੁਆਲਿਟੀ ਚੈੱਕ ਕਰਾ ਦੇ, ਲੰਬਾਈ ਲੰਬੂਈ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਸਵਾ ਲੱਖ ਦੀ ਦੇ ਦਾਂਗੇ ਗੁਰੀ।
ਇਹ ਸਿਰਫ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਾਂਗੇ।
ਹਾਂ, ਜਿਹੋ ਜਿਹਾ ਬਾਈ ਆਪਾਂ ਨੂੰ ਜਿਹੋ ਜਿਹਾ ਪਸ਼ੂ ਆਪਾਂ ਨੂੰ ਭਾਅ ਨਾ ਮਿਲਦਾ ਉਹੋ ਜਿਹਾ ਆਪਾਂ ਦੇ ਦਿੰਦੇ ਆਪਾਂ, ਕਿਹੜਾ ਕੋਈ ਬਾਹਲਾ ਵੱਡਾ ਤੱਥਾ ਦਾ ਧਰਦੇ ਨਹੀਂ ਆਪਾਂ।
ਠੀਕ ਆ ਗੱਲ। ਓਏ ਆਹ ਦਿਖਾ ਗੈਰੀ, ਓਏ ਆਹ ਦਿਖਿਆ ਇਹ ਤੇ ਮਾਰ ਕੈਮਰਾ, ਆਹ ਚੀਜ਼ ਦਿਖਿਆ ਇੱਥੋਂ ਬਾਹਲੀ ਸੈੱਟ ਖੜੀ ਆ। ਇਹਦਾ ਆਰਡਰ ਉਡਰ ਦਿਖਿਆ ਤੇ ਐਨ ਖੜੀ ਆ ਫਸੀ। ਬੱਚੇ ਸਾਰੀਆਂ ਨੂੰ ਲਾਏ ਹੋਏ ਨੇ, ਦੁੱਧ ਜਿੰਨਾ ਦੱਸੂਗਾ ਬਾਈ ਦੁਬਾਰੇ ਫੇਰ ਕਹਿਣਾ, ਚਾਹੇ ਚਾਰ ਡੰਗ ਚੋ ਕੇ ਲੈ ਜਿਓ, ਕੋਈ ਉਹੀ ਜੀ ਗੱਲਬਾਤ ਨਹੀਂ ਮਿਲੂਗੀ। ਇਹ ਵੀ ਤੋਰ ਦੇ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਸੂਆ ਇਹ ਵੀ ਪਹਿਲਾ ਗੁਰੀ,
ਸੂਆ ਇਹਦਾ ਵੀ ਪਹਿਲਾ। ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਚਾਰ ਦੰਦ ਆ ਬਾਈ।
ਇਹ ਵੀ ਚਾਰ ਦੰਦ ਆ ਗਈ। ਹਾਂ, ਇਹ ਵੀ ਚਾਰ ਦੰਦ ਆ ਗਈ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਚਵਾਈ ਕਾਲੇ ਦੀ ਕਿਵੇਂ ਆ?
ਚਬਾਈ ਇੱਕ ਨੰਬਰ ਬਾਈ, ਚਬਾਈ ਦੇ ਤਾਂ ਆਪਣੀ ਮੈਂ ਦੇ ਹੱਥ ਲਾਉਣ ਦੀ ਲੋੜ ਨਹੀਂ ਯਾਰ।
ਠੀਕ ਹੈ ਗੱਲ। ਆ ਚਵਾਈ ਚਬੂਈ ਸਾਰੀਆਂ ਦੀ ਸਿਰਾ ਗੱਲਬਾਤ ਹੀ ਆ।
ਆਪਾਂ ਨੂੰ ਜੇ ਸ਼ੱਕ ਪੈ ਜੇ ਗੁਰੀ, ਆਪਾਂ ਮੈਂ ਤਾਂ ਵੀ ਨਹੀਂ ਲੈਂਦੇ ਬਾਈ।
ਆ ਇੱਥੇ ਖੜਾ ਲਾ ਮਾੜੀ ਜੀ, ਇੱਥੇ ਖੜਾ ਲੈ, ਇੱਥੋਂ ਇੱਥੋਂ ਬਸ ਸਿੰਗ ਸੁੰਗ ਦਿਖਾ ਦੇ ਮਾੜਾ ਜਿਹਾ। ਹਾਂ, ਦਬਾ ਦੇ ਗੇੜਾ ਐ ਕਢਾ ਦੇ, ਆਰਡਰ ਦਿਖਾ ਦੇ ਤੇ ਪਛਾਣ ਵਾਲੇ ਬੰਨਿਓ ਦਿਖਾ ਦੇ ਆਰਡਰ। ਸਟਿਚ ਆਰਡਰ ਆ ਗਿਆ ਤੇ ਚੌੜਾ ਆ ਗਿਆ, ਜੋਸ਼ ਵਾਲਾ ਲੇਵਾ। ਇਹ ਸੂਈ ਕਿੰਨੇ ਦਿਨ ਦੀ ਆ ਬਾਈ?
ਇਹਨੂੰ ਪੰਜਵਾਂ ਦਿਨ ਆ ਬਾਈ ਸੂਈ ਨੂੰ ਅੱਜ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ।
ਇਹਦੇ ਨਾਲ ਕੱਟਾ, ਪੰਜਾਂ ਦਿਨਾਂ ਦੀ ਸੂਈ ਆ, ਦੰਦਾਂ 'ਚ ਚਾਰ ਦੰਦ ਦਾ, ਸੂਆ ਪਹਿਲਾ ਤੇ ਬਾਡੀ ਬੂਡੀ ਹੈਗੀ ਆ ਬਾਕਮਾਲ। ਤੇ ਬਾਕੀ ਜਿਹੜਾ ਇਹਨਾਂ ਦਾ ਝੋਟੀਆਂ ਦਾ ਰੰਗ ਰੂਪ ਆ ਸੱਜਣੋ, ਉਹ ਤੁਹਾਨੂੰ ਬਾਕੀ ਦੱਸੂਗਾ ਵੀ ਚੀਜ਼ਾਂ ਇਹ ਕਿਹੜੇ ਇਲਾਕੇ ਦੀਆਂ ਨੇ। ਇਹਦੇ ਥੱਲੇ ਹੁਣ ਕਿੰਨਾ ਤਿਆਰ ਦੱਸਿਆ?
ਇਹਦੇ ਥੱਲੇ ਗੁਰੀ ਹੈ ਤਾਂ ਚੌਦਾਂ ਕਿਲੋ ਬਾਈ ਦੁੱਧ, ਸਾਰੀ ਚੋਣੀ ਹੋਵੇ ਮੂੰਹ ਲਵਾ ਕੇ ਤੇਰਾਂ ਕਿਲੋ ਮਿਣ ਕੇ ਦੇ ਦਾਂਗੇ ਬਾਈ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਪੰਜਾਂ ਦਿਨਾਂ ਦੀ ਥੱਲੇ
ਪੰਜਾਂ ਦਿਨਾਂ ਦੀ ਬੱਚਾ ਦੇਖ ਲੈ, ਬੱਚਿਆਂ ਦੇ ਨਾੜੂ ਬਿਲਕੁਲ ਨਾਲ ਹੋਣਗੇ।
ਡੰਗ ਦੋ ਡੰਗ ਚਵਾ ਦਾਂਗੇ, ਕਿਉਂਕਿ ਪੰਦਰਾਂ ਕਿਲੋ, ਹਾਂ ਹਾਂ ਕਿਉਂਕਿ ਪੰਦਰਾਂ ਕਿਲੋ ਬੋਲਾ, ਦਸ ਕਿਲੋ ਤੇ ਤੇਰਾਂ ਕਿਲੋ ਬੋਲਾ, ਲੋਕ ਕਈ ਵਾਰੀ ਨਾ ਇਹ ਗੱਲ ਦਾ ਮਖੌਲ ਜਾਂ ਮੰਨਣਗੇ ਵੀ ਪਤਾ ਨਹੀਂ ਉਹੀ ਕਹੀ ਜਾਂਦੇ ਨੇ।
ਪੰਜ ਡੰਗ ਚੋਲੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਬਾਈ। ਆਪਾਂ ਪਾਟੇ ਪੈਸੇ ਨਹੀਂ ਲੈਣੇ, ਅਗਲੇ ਨੇ ਪਾਟੇ ਦੇਣੇ ਨਹੀਂ। ਨਹੀਂ ਮੰਨੀ ਜਾਣਦੇ ਮਖੌਲ, ਆਪਾਂ ਆਪਦੇ ਸਿਰ ਤੇ ਕਰਦੇ ਆ ਬਾਈ।
ਹਾਂ, ਆਪਾਂ ਮਤਲਬ ਵੀ ਉਹ ਗੱਲ ਆ ਵੀ ਚਬਾ ਕੇ ਤਸੱਲੀ ਕਰਾ ਕੇ ਤੋਰਾਂਗੇ ਜਿਹੜਾ ਸੱਜਣ ਆਊ ਆਪਣੇ ਕੋਲੇ। ਪੈਸੇ ਇਹਦੇ ਕਿੰਨੇ ਲਵਾਂਗੇ?
ਇਹ ਕੱਟੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਗੁਰੀ।
ਇਹ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਦੀ, ਦੰਦਾਂ 'ਚ ਚਾਰ ਦੰਦ ਦਾ, ਸੂਆ ਹੈਗੀ ਆ ਪਹਿਲਾ, ਸੂਆ ਹੈਗੀ ਆ ਪਹਿਲਾ। ਤੇ ਹੁਣ ਇਹਦੇ ਆਰਡਰ ਤੇ ਮਾਰਦੇ ਆ ਅਗਲੀ ਦੇ। ਇਹ ਥੋੜਾ ਜਿਹਾ ਡਰਦੀ ਜੀ ਆ ਨਾ।
ਇਹ ਘਰੋਂ ਨਹੀਂ ਕੱਢੀ ਬਾਈ ਯਾਰ,
ਠੀਕ ਹੈ ਗੱਲ, ਇਹ ਕਿਸੇ ਘਰੇਲੂ ਸੱਜਣ ਕੋਲ ਆਈ ਹੋਈ ਆ। ਥੋੜਾ ਗਹਿਰੀ ਪਛਾਣ ਹੋ ਕੇ ਦਿਖਾ ਦੇ, ਇਧਰਲੇ ਬੰਨੇ ਐਨ ਹੋ ਕੇ ਦਿਖਾ ਦੇ।
ਇਹ ਬੁੜੀਆਂ ਦੀ ਪਾਲੀ ਵੀ ਆ ਉਧਰ ਯਾਰ, ਤੈਨੂੰ ਪਤਾ ਬੁੜੀਆਂ ਥੋੜਾ ਜਿਹਾ ਉਹ ਕਰਦੀਆਂ ਨੇ, ਲਾਡ ਪਿਆਰ ਨਾਲ ਪਾਲਦੀਆਂ ਉਧਰ।
ਇਹਦਾ ਸੂਆ ਕਿਹੜਾ ਬਾਈ? ਇਹ ਵੀ ਤੋੜ ਦੇ ਖੋਲ ਕੇ। ਸੂਆ ਕਿਹੜਾ ਇਹਦਾ? ਇਹਨੂੰ ਥੋੜਾ ਜਿਹਾ ਪਛਾਣ ਹੋ ਕੇ।
ਸੂਆ ਪਹਿਲਾ ਬਾਈ, ਦੋ ਦੰਦ ਹੈ ਮੂੰਹ।
ਦੰਦਾਂ 'ਚ ਦੋ ਦੰਦ, ਸੂਆ ਪਹਿਲਾ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਗੁਰੀ।
ਇੱਕ ਹਫ਼ਤੇ ਦੀ ਸੂਈ ਹੋਈ ਆ।
ਹਾਂ,
ਇਹ ਹੈਗੀ ਆ ਹਫ਼ਤੇ ਦੀ ਸੂਈ ਹੋਈ। ਆਰਡਰ ਆਰਡਰ ਦਾ ਜਿੱਡੀ ਕਾਪ ਆਉਡਾ ਕੀ ਇਹਦਾ ਆਰਡਰ ਹੈ। ਉਹ ਅੱਚ ਵੀ ਕਰਦੀ ਆ ਨਾ ਥੋੜੀ ਆ। ਲੈ ਚੱਲ, ਕੋਈ ਨਹੀਂ, ਬੋਚ ਕੇ ਲੈ ਚੱਲ, ਦਿਖਾ ਦੇ, ਵਗ ਜਾ ਨੇੜੇ ਮਾੜਾ ਜਾ, ਟੂ ਐਕਸ ਤੇ ਕਰਕੇ ਦਿਖਾ ਦੇ, ਰਹੀ ਦੂਰ ਥੋੜਾ ਜਿਹਾ, ਕਈ ਵਾਰੀ ਜਾਨਵਰ ਡਰ ਜਾਂਦਾ ਹੁੰਦਾ। ਦੰਦਾਂ 'ਚ ਹੈਗੀ ਆ ਸੱਜਣੋਂ ਦੋ ਦੰਦ, ਸੂਆ ਹੈਗੀ ਆ ਪਹਿਲਾ, ਕੱਦ ਹੈਗਾ ਦਰਮਿਆਨਾ, ਕਿਉਂਕਿ ਉਮਰ ਵੀ ਇਹਦੀ ਛੋਟੀ ਆ ਹਲੇ। ਥਣ ਤੇ ਜਿਹੜੀ ਇਹਦੀ ਆਰਡਰ ਦੀ ਕੁਆਲਿਟੀ ਆ ਉਹ ਮਾਤ ਪਾਉਂਦੀ ਆ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਦੋ ਢਾਈ ਲੱਖ ਵਾਲੀ, ਮੈਂ ਇਹਨੂੰ ਦੋ ਢਾਈ ਲੱਖ ਵਾਲੀ ਨੂੰ ਮਾਤ ਪਾਉਂਦੀ ਆ।
ਚਵਾਈ ਨਹੀਂ ਲੱਗਦੀ ਗੁਰੀ ਇਹੋ ਜਿਹੀ ਕੱਟੀ ਦੇ ਕਿਸੇ ਦੇ।
ਹਾਂ, ਫੋਰ ਬਾਈ ਫੋਰ ਆਰਡਰ ਆ ਗਿਆ ਇਹਦਾ ਤੇ ਆਰਡਰ ਆ ਗਿਆ ਚੌੜਾ ਪੂਰਾ। ਕਿੰਨੇ ਦਿਨ ਹੋ ਗਏ ਕਾਲੇ ਸੂਈ ਨੂੰ?
ਇਹਨੂੰ ਹਫਤਾ ਹੀ ਹੋ ਗਿਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਮੇਲ ਕਾਫ ਆ। ਦੁੱਧ ਕਿੰਨਾ ਹੁਣ ਇਹਦੇ ਥੱਲੇ?
ਦੁੱਧ ਹੁਣ ਗੁਰੀ ਇਹਦਾ ਯਕੀਨ ਨਹੀਂ ਮੰਨਣਾ ਯਾਰ ਜੇ ਆਪਾਂ ਦੁੱਧ ਦੱਸਤਾ ਇਹਦਾ
ਦੱਸਣਾ ਤਾਂ ਪਊਗਾ ਹੀ ਫਿਰ, ਯਕੀਨ ਤਾਂ ਕਰਾਉਣੀ ਪਊ।
ਹੈ,
ਚਵਾ ਕੇ ਕਰਾ ਦਾਂਗੇ ਦੋ ਡੰਗ ਫਿਰ।
ਚਵਾ ਕੇ ਕਰਾ ਦਾਂਗੇ, ਕੋਈ ਚੱਕਰ ਨਹੀਂ ਬਾਈ।
ਕਿੰਨਾ ਇਹ ਥੱਲੇ?
ਆਪਣਾ ਮਾਲ ਹੀ ਜਾਂਦਾ ਇਦਾਂ ਹੀ, ਬੰਦਾ ਮੰਗਾ ਲੇ, ਗੱਡੀ ਭੇਜ ਦੇ, ਪੈਸੇ ਪਾ ਦੇ ਅੱਧੇ ਅੱਧੇ ਮੈਂ ਚੋ ਕੇ ਪਾ ਦੇ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ ਜੀ,
ਠੀਕ ਆ, ਬਾਰਾਂ ਕਿਲੋ ਦੁੱਧ ਹੋਇਆ ਤਾਂ ਪੈਸੇ ਪਾ ਦੇ, ਨਹੀਂ ਗੱਡੀ ਦਾ ਖਰਚਾ ਵੀ ਦੇਊਂ ਬਾਈ, ਭਾਵੇਂ ਪੰਜ ਸੌ ਕਿਲੋਮੀਟਰ ਤੱਕ ਜਾਵੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ।
ਠੀਕ ਆ, ਤੇ ਪੈਸੇ ਵੀ ਦੁੱਗਣੇ ਵਾਪਸ ਕਰੂੰ।
ਬਾਰਾਂ ਕਿਲੋ ਇਹਦੇ ਥੱਲੇ ਤਿਆਰੀ ਦਾ।
ਜਮਾ ਨੈਟ ਦੁੱਧ ਤਿਆਰ ਆ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ? ਇੱਥੋਂ ਇੱਥੋਂ ਦਿਖਾ ਦੇ ਆਰਡਰ ਦਾ ਸਮਾਰ ਕੇ, ਚੌੜੇ ਆਰਡਰ ਚ। ਪੈਸੇ ਕਿੰਨੇ ਲਵਾਂਗੇ?
ਇਹ ਵੀ ਕੱਟੀ ਸਵਾ ਲੱਖ ਦੀ ਦੇ ਦਾਂਗੇ ਬਾਈ।
ਇਹ ਵੀ ਸਵਾ ਦੀ ਦੇ ਦਾਂਗੇ। ਇਹਦਾ ਕਰ ਦਿਆਂਗੇ ਸਵਾ ਚ ਮਾਨਤਾਨ।
ਹਾਂ, ਇਹਦਾ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਇਹਦਾ ਸਵਾ ਚ ਮਾਨਤਾਨ ਕਰ ਦਾਂਗੇ। ਕੁਆਲਿਟੀ ਬਹੁਤ ਚੰਗੀ ਆ ਕੱਟੀ ਦੀ। ਹਾਂ, ਕੱਦ ਜ਼ਰੂਰ ਦੱਸਦਾ ਨਾ, ਕੱਦ ਆ ਗਿਆ ਦਰਮਿਆਨਾ ਇਹਦਾ, ਕਿਉਂਕਿ ਦੂਜੀਆਂ ਦੇ ਕੱਦ ਵੀ ਜ਼ਿਆਦੇ ਵੱਡੇ ਨੇ ਥੋੜੇ ਜਿਹੇ, ਉਹਨਾਂ ਦੇ ਨਾਲ ਖੜੀ ਜੀ ਲੱਗਦੀ ਆ।
ਹਾਂ, ਉਹਨਾਂ ਦੇ ਖੜੀ ਥੋੜੀ ਜਿਹੀ ਛੋਟੀ ਲੱਗਦੀ ਆ ਬਾਈ ਗੁਰੀ, ਤੂੰ ਥੱਲੋਂ ਦੇਖ, ਉਹਨਾਂ ਦਾ ਦੋ ਦੋ ਲੱਖ ਵਾਲੀਆਂ ਦੇ ਵੀ ਨਹੀਂ ਲੱਗਦੇ ਗੁਰੀ, ਐਂ ਲੈ ਦੇ।
ਹਾਂ ਹਾਂ, ਚਬਾਈ ਦੀ ਕਿਵੇਂ ਗੱਲ ਇਹ?
ਚਬਾਈ ਦੀ ਇੱਕ ਨੰਬਰ ਬਾਈ, ਭਾਵੇਂ ਜਵਾਕ ਪੰਜ ਸਾਲ ਦਾ ਧਾਰ ਕੱਢਦੇ ਯਾਰ।
ਠੀਕ ਹੈ ਗੱਲ। ਹਾਂ, ਥਣ ਥੁਣ ਚੰਗਾ ਲੱਗਿਆ ਨਾ ਪੂਰਾ। ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਕੱਟਾ ਬਾਈ।
ਇਹ ਦੇ ਦਾਂਗੇ ਇੱਕ ਲੱਖ ਤੇ ਪੱਚੀ ਦੀ, ਮਾਨਤਾਨ ਉਹ ਚੋਂ ਖੁੱਲਾ ਕਰ ਦਿਆਂਗੇ।
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ ਜਿਹੇ ਜਿਹਾ ਬਾਈ ਆਊਗਾ।
ਆ ਜਾ ਕਰੀ ਹੁਣ ਇਧਰਲੇ ਬੰਨੇ ਆ, ਨੀਲੀ ਰਾਵੀ ਤੇ ਮਾਰਦੇ ਇੱਥੇ ਤੋਂ ਕੈਮਰਾ। ਇਹ ਵੀ ਖੋਲ ਲਾ ਕਾਲੇ, ਇਹਦਾ ਸੂਆ ਕਿਹੜਾ?
ਇਹ ਪਹਿਲਣਾ ਬਾਈ, ਦੋ ਦੰਦ ਆ ਤੇ ਤੈਨੂੰ ਦੰਦ ਵੀ ਦਿੰਦੇ ਹੋਣਗੇ, ਗਾਲਾਂ ਕਰੀ ਜਾਂਦੀ ਹੈ।
ਠੀਕ ਹੈ ਗੱਲ। ਸੂਆ ਪਹਿਲਾ, ਦੰਦਾਂ 'ਚ ਹੈਗੀ ਆ ਦੋ ਦੰਦ। ਇਹ ਕਦੋਂ ਦੀ ਸੂਈ ਆ ਬਾਈ?
ਇਹ ਕੱਲ ਸੂਈ ਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਕੱਟਾ। ਇਹ ਆ ਗਈ ਪਿਓਰ ਨੀਲੀ 'ਚ ਹਨਾ।
ਹਾਂ ਹਾਂ, ਇਹ ਪਿਓਰ ਨੀਲੀ ਚ ਆ ਗਈ ਬਾਈ।
ਅੱਖ ਅੱਖ ਦਿਖਾ ਦੇ ਇੱਥੋਂ, ਅੱਖਾਂ 'ਚ ਜਵਾਬ ਪੂਰੇ ਨੇ ਤੇ ਮਾਰਕਿੰਗ ਵੀ ਹੈਗੀ ਆ ਪ੍ਰੋਪਰ। ਤੇ ਥਣ ਆ ਜਿਹੜਾ ਦਾ ਥਣ ਥੁਣ ਜਿਵੇਂ ਤੁਹਾਨੂੰ ਮੈਂ ਦੱਸਿਆ, ਪਸਮਾ ਕੇ ਕਰਦੀ ਆ ਮੋਟਾ।
ਮੈਂ ਕਿਹਾ ਯਾਰ ਗੁਰੀ, ਆਪਾਂ ਆਪ ਮਾੜੀ ਨਹੀਂ ਲੈਂਦੇ ਬਾਈ, ਜੇ ਆਪਾਂ ਆਪ ਮਾੜੀ ਲਵਾਂਗੇ ਤਾਂ ਗਾਹਾਂ ਭੇਜਾਂਗੇ।
ਠੀਕ ਹੈ ਗੱਲ। ਹਾਂ ਵੀ ਥਣ ਥੁਣ ਮੋਟਾ ਮਾਰਦੀ ਹੂੰ ਪਸਮਾ ਕੇ।
ਮੈਂ ਕਿਹਾ ਪੂਰਾ ਫੁੱਲ ਟੌਪ ਦਾ ਬਾਈ।
ਇਹ ਤਾਂ ਫਿਰ ਹਜੇ ਸਾਫ਼ ਕਰਤੀ ਇਹ।
ਹਾਂ, ਇਹ ਸਾਫ਼ ਕਰਤੀ ਬਾਈ।
ਇਹ ਕਿੰਨੇ ਕਿੰਨੀ ਕੁ ਬੋਲੀ ਤੇ ਚੱਲੂ ਆਈਡੀਆ
ਇਹਦੇ ਥੱਲੇ ਸੱਤ ਕਿਲੋ ਬੋਲੀ ਹੋਊ ਬਾਈ ਹੁਣ।
ਫਿਲਹਾਲ?
ਹਾਂ ਹਾਂ, ਕੱਲ ਹੀ ਸੂਈ ਆ ਬਾਈ, ਨਾੜੂ ਆ ਬਾਕੀ ਸਿਰੇ ਗਿੱਲਾ ਬੱਚੇ ਦੇ ਨਾਲ, ਉਹਦਾ ਨਾੜੂ ਇਹ ਤੇ ਜੱਜਮੈਂਟ ਹੋ ਜੂ।
ਕੱਲ ਦੀ ਇਹ ਸੂਈ ਆ ਜੇ। ਠੀਕ ਹੈ। ਊਂ ਲੱਗਦੀ ਠੰਡੀ ਸੀਲ ਆ ਨਾ।
ਐ ਠੰਡੀ ਆ ਬਾਈ, ਕੋਈ ਚੱਕਰ ਨਹੀਂ ਹੈਗਾ, ਲੈ ਜਿੱਦਾਂ ਮਰਜ਼ੀ ਉਹ ਕਰੀ ਜਾ, ਲੈ
ਹਾਂ, ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ।
ਜਿੱਦਾਂ ਮਰਜ਼ੀ ਮਾਰੀ ਜਾ, ਕੋਈ ਚੱਕਰ ਹੀ ਨਹੀਂ ਹੈਗਾ ਲੈ।
ਹਾਂ, ਕੱਦ ਵੱਡਾ ਆ ਗਿਆ ਇਹਦਾ ਸੱਜਣਾ, ਫੁੱਲ ਵੱਡਾ। ਜੇ ਗੱਲਬਾਤ ਕਰ ਲਈ, ਕਿਉਂਕਿ ਚਵਾਈਆਂ ਲੱਗ ਕੇ ਥਣ ਥੁਣ ਵੀ ਬਣਾਊਗੀ ਤੇ ਆਰਡਰ ਵੀ ਬਣਾਊ।
ਹਾਂ, ਚਵਾਈਆਂ ਲੱਗ ਕੇ ਬਣਾਊ ਬਾਈ ਗੁਰੀ ਥਣ ਪੂਰਾ ਸੋਹਣਾ।
ਤੇ ਚਵਾਈ ਦੀ ਕਿਵੇਂ ਆਊ?
ਚਵਾਈ ਦੀ ਇੱਕ ਨੰਬਰ ਬਾਈ,
ਮੋਟੀ ਆ ਚਵਾਈ।
ਮੈਂ ਕਿਹਾ ਪੂਰੀ ਟੌਪ ਦੀ ਚਵਾਈ ਆ ਬਾਈ, ਤੀਜੇ ਚੌਥੇ ਸੂਏ ਵਾਲੀਆਂ ਮਈਆਂ ਵਰਗੀ ਚਵਾਈ ਆ।
ਤੇ ਇਹ ਆ ਗਈ ਨੀਲੀ ਰਾਵੀ ਦੀ, ਦੰਦਾਂ 'ਚ ਕਿਵੇਂ? ਦੋ ਦੰਦ,
ਹਾਂ, ਦੰਦਾਂ 'ਚ ਦੋ ਬਾਈ।
ਦੰਦਾਂ 'ਚ ਦੋ ਦੰਦ ਆ ਗਈ, ਬੱਚਾ ਨਾਲ ਇਹਦੇ ਕੱਟਾ ਆ ਗਿਆ ਬਾਈ।
ਹਾਂ, ਇਹਦੇ ਮਗਰ ਕੱਟਾ ਆ ਗਿਆ ਬਾਈ।
ਇਹ ਕਿੰਨੇ ਪੈਸੇ ਹੀ ਦੇਵਾਂਗੇ?
ਇਹ ਕੱਟੀ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਗੁਰੀ।
ਇਹ ਦੇ ਦਾਂਗੇ ਇੱਕ ਪੰਦਰਾਂ ਦੀ, ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ।
ਕੱਦ ਵੱਡਾ ਆ ਗਿਆ ਸੱਜਣੋਂ ਚੰਗਾ। ਇਹ ਆ ਗਈ ਨੀਲੀ ਰਾਵੀ 'ਚ, ਇੱਕ ਨੀਲੀ ਰਾਵੀ 'ਚ ਪੈਂਦੀ ਆ, ਅੰਦਰ ਹੋਰ ਖੜੀ ਆ, ਉਹ ਮੈਂ ਗ੍ਰੇਡਡ ਕਹੂੰਗਾ, ਉਹ ਆ ਗਈ ਗ੍ਰੇਡਡ 'ਚ, ਕਿਉਂਕਿ ਉਹਦੀ ਅੱਖ ਨਹੀਂ ਨਾ ਨੀਲੀ 'ਚ ਪੈਂਦੀ, ਉਹ ਗ੍ਰੇਡਡ 'ਚ ਆ ਗਈ। ਝੋਟੀ ਉਹ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ। ਆ ਬੱਚਾ ਇਸੇ ਦੀ ਖੜਾ ਸਾਹਮਣੇ
ਇਹਦਾ ਬੱਚਾ ਆ ਸੀ ਬਾਈ ਗੁਰੀ,
ਆ, ਇਹਦਾ ਬੱਚਾ ਬਾਈ ਕਹਿੰਦਾ ਇੱਧਰਲੇ ਬੰਨੇ, ਉਹ ਦੂਜੀ ਝੋਟੀ ਦਾ ਬੱਚਾ ਹੈਗਾ। ਬੱਚਿਆਂ ਦੇ ਸਾਰਿਆਂ ਦੇ ਮਾਰਦੇ ਕੈਮਰਾ ਇੱਕ ਵਾਰੀ। ਆ ਨਾੜੂਏ ਨਾਲ ਹੀ ਨੇ ਬਿਲਕੁਲ। ਬਾਕੀ ਤੁਸੀਂ ਬਾਈ ਤੋਂ ਉਦਾਂ ਵੀ ਫੋਨ ਤੇ ਵੀਡੀਓ ਮੰਗਾ ਲਓ।
ਬੱਚਾ ਨਾੜੂ ਆ, ਇਹ ਤਾਂ ਕੱਲ ਹੀ ਸੂਈ ਆ ਬਾਈ ਗੁਰੀ।
ਆ ਇਹਦਾ ਇੱਧਰਲੇ ਦਾ ਵੀ ਨਾੜੂਆ ਨਾਲ।
ਆ ਵੀ ਆ ਵੀ ਆ ਝੋਟੀ ਪਰਸੋਂ ਸੂਈ ਹੈਗੀ ਚੌਥੇ।
ਇਹ ਕੱਟੀ ਆ।
ਹਾਂ, ਇਹ ਕੱਟੀ ਆ ਬਾਈ ਨੀਲੀ ਦੀ।
ਇਹ ਆ ਗਈ ਝੋਟੀ ਆਪਣੀ, ਮੇਰਾ ਖਿਆਲ ਹੈ ਛੇ ਨੰਬਰ ਤੇ ਆ ਗਈ ਆ।
ਹਾਂ, ਇਹ ਛੇ ਨੰਬਰ ਤੇ ਆ ਗਈ ਬਾਈ।
ਛੇ ਨੰਬਰ ਵਾਲੀ ਮਗਰ ਆ ਗਈ ਸੱਜਣੋ ਕੱਟੀ। ਆ ਜਾ ਲੈ ਆ ਇੱਧਰਲੇ ਬੰਨੀ ਲਿਆ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਹਿਲਣਾ ਬਾਈ ਗੁਰੀ, ਇਹ ਵੀ ਚਾਰ ਦੰਦ ਹੈ।
ਇਹ ਦੰਦਾਂ 'ਚ ਕਿਵੇਂ ਆ? ਇਹ ਵੀ ਚਾਰ ਦੰਦ ਆ। ਆ ਕੱਦ ਵੱਡੇ ਦਾ ਵੀ ਚੰਗਾ ਨਾ। ਆ ਇਹਦੇ ਮਾੜੇ ਮਾੜੇ ਜਵਾਬ ਨੇ ਅੱਖਾਂ 'ਚ। ਇਹ ਗ੍ਰੇਡਡ ਵਾਂਗੂ ਜੀ ਆ ਗਈ, ਹੁਣ ਬੱਚਾ ਨੀਲੀ ਦਾ ਪਾ ਦੂਗੀ।
ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਆ ਸੂਈ ਨੂੰ ਗੁਰੀ ਅੱਜ।
ਅੱਜ ਪੰਜਾਂ ਦਿਨਾਂ ਦੀ ਸੂਈ ਤੇ ਮਾਂਗਰ ਕੱਟੀ।
ਹਾਂ,
ਦੁੱਧ ਬੌਲੀ ਕਿੰਨੀ ਆ ਹੁਣ?
ਦੁੱਧ ਬਾਰਾਂ ਕਿਲੋ ਬਾਈ, ਨੈਟ ਹੁਣ ਤਿਆਰ ਜਮਾ।
ਡੰਗ ਦੋ ਡੰਗ
ਪੰਜ ਡੰਗ ਚੋਲੇ ਕੋਈ।
ਤਸੱਲੀਆਂ ਕਰਾ ਦਾਂਗੇ।
ਹਾਂ
ਇੱਥੋਂ ਆਈ ਕਮਾਲ ਹੈ, ਇੱਕ ਗੇੜਾ ਹੋਰ ਦਵਾ ਦੇ ਉਰੋਂ। ਇਹਦਾ ਸੂਆ ਆ ਗਿਆ ਪਹਿਲਾ, ਦੰਦਾਂ 'ਚ ਚਾਰ ਆ ਬਾਈ।
ਹਾਂ, ਦੰਦਾਂ 'ਚ ਚਾਰ ਬਾਈ।
ਆ ਦੰਦਾਂ 'ਚ ਆ ਗਈ ਚਾਰ ਦੰਦ, ਨੀਲੀ ਦੀ ਝਲਕ ਜੀ ਪੈਂਦੀ ਆ, ਅੱਖਾਂ 'ਚ ਜਵਾਬ ਨਹੀਂ ਹੈਗੇ ਕੱਲੀਆਂ 'ਚ। ਜੇ ਗੱਲਬਾਤ ਕਰ ਲਈ ਉਹਦਾ ਜਿਹੜਾ ਕਰੈਕਟਰ ਆ ਇਹਦਾ, ਬੋਡੀ ਦਾ ਕਰੈਕਟਰ ਆ ਗਿਆ ਉਹ ਸਾਰਾ ਹੈਗਾ ਨੀਲੀ ਵਾਲਾ, ਕਿਉਂਕਿ ਸਾਊ ਆ ਸੁਭਾਅ 'ਚ, ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਤੇ ਨਾਲ ਵੀ ਇਹਦੇ 'ਚ ਗੱਲਬਾਤ ਕਰ ਲਈ ਆ ਗਈ ਸੱਜਣੋ ਕੱਟੀ।
ਬਣਦੀ ਬਹੁਤ ਆ ਗੁਰੀ, ਦੇਖ ਤੂੰ ਥੱਲੋਂ ਦੇਖ, ਐ ਜਿੱਦਾਂ ਮਰਜ਼ੀ ਉਹ ਕਰੀ ਜਾਈਂ ਲੈ, ਐਦਾਂ ਸਿੱਟ ਕੇ ਭਾਵੇਂ ਜਿੱਦਾਂ ਮਰਜ਼ੀ ਮਾਰੀ ਜਾਈਂ ਲੈ, ਭਾਵੇਂ ਇੱਥੇ ਬਹਿ ਕੇ ਚੋ ਦਿੰਨਾ।
ਹਾਂ, ਬਾਡੀ ਬੂਡੀ ਦੀ ਵੀ ਉੱਤੋਂ ਚੰਗੀ ਆ ਗਈ ਜੇ ਗੱਲਬਾਤ ਕਰ ਲਈਏ, ਬਾਡੀ ਬੂਡੀ ਵੀ ਬਹੁਤ ਆ ਝੋਟੀ ਦੀ, ਕੱਦ ਵਿੱਡ ਵੀ ਚੰਗਾ ਤੇ ਦੰਦਾਂ 'ਚ ਹੈਗੀ ਆ ਚਾਰ ਦੰਦ। ਸੂਈ ਬਾਈ ਕਹਿ ਦਿੰਦੀ ਦੱਸਿਆ,
ਸੂਈ ਇਹਨੂੰ ਪੰਜ ਛੇ ਦਿਨ ਹੋ ਗਏ ਹੋਣਗੇ ਬਈ। ਆਹ ਸੇ ਕੱਟੀ ਇਹਦੀ, ਆਹ ਦੇਖ ਲਓ ਨਾੜੂ ਹਜੇ ਵੀ ਨਾਲ ਆ ਬੱਚੇ ਦੇ।
ਉਹ ਸਾਹਮਣੇ ਕੱਟੀ ਖੜੀ ਆ, ਉਹ ਤੇ ਮਾਰਦੀ ਉਸਤਾਦ ਕੈਮਰਾ, ਨਾੜੂ ਆ ਉਹਦੇ ਨਾਲ ਹੀ ਹੈ। ਤੇ ਦੁੱਧ ਕਿੰਨਾ ਦੱਸਿਆ ਕਾਲੇ?
ਦੁੱਧ ਦੇ ਥੱਲੇ ਬਾਰਾਂ ਕਿਲੋ ਬੌਲੀ ਹੋਊ ਬਈ ਗੁਰੀ, ਹਜੇ ਦੁੱਧ ਪਾੜਦਾ ਹੈਗਾ।
ਠੀਕ ਹੈ ਗੱਲ, ਕਿੰਨਾ ਕੁ ਕਰ ਦੂ? ਕਰ ਦੂ ਚੌਦਾਂ ਪੰਦਰਾਂ।
ਦੁੱਧ ਪੰਦਰਾਂ ਕਿਲੋ ਇਹ ਵੀ ਦੇ ਦੂ ਕੱਟੀ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ? ਆ ਜਾ ਇੱਧਰ ਨੂੰ ਲਿਆ ਗੈਰੀ, ਸਾਰੀਆਂ ਤੇ ਮਾਰਦੇ ਬਾਹਰਲੀਆਂ ਤੇ। ਇਹਦੇ ਕਿੰਨੇ ਪੈਸੇ ਲਵਾਂਗੇ ਲਾਸਟ ਤੱਕ?
ਇਹ ਦੇ ਦਾਂ ਕੱਟੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਬਾਈ।
ਇਹ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਦੀ। ਇਹ ਰੇਟ ਨੇ ਜਿਹੜੇ ਆਪਣੇ, ਇਹ ਰੇਟ ਆ ਗਏ ਤਿੰਨ ਸੌ ਮੀਲ ਦੀ ਪਹੁੰਚ ਵਾਲੇ ਆ ਗਏ।
ਹਾਂ, ਤਿੰਨ ਸੌ ਕਿਲੋਮੀਟਰ ਦੀ ਪਹੁੰਚ ਵਾਲੇ ਬਾਈ।
ਇਹ ਤਿੰਨ ਸੌ ਕਿਲੋਮੀਟਰ ਦੀ ਵਿੱਦ ਬਾਈ ਕਹਿੰਦਾ ਪਹੁੰਚ ਵੀ ਕਰ ਦਾਂਗੇ ਜਿਹੜੇ ਜਿਹੜੇ ਰੇਟ ਇਹ ਕਰੇ ਨੇ। ਬਾਕੀ ਕਿਸੇ ਨੇ ਆਪ ਲੈ ਕੇ ਜਾਣੀ ਹੈ ਘਰੇ ਆ ਕੇ, ਉਹ ਹੈ ਜਾਂ ਉਹਦਾ ਵਿੱਚੋਂ ਮਾਨਤਾਨ ਹੋ ਜੂ।
ਹਾਂ, ਉਹ ਜਿਹਾ ਮਾਨਤਾਨ ਹੋ ਜੂ ਬਾਈ, ਕੋਈ ਗੱਲ ਨਹੀਂ।
ਹਾਂ, ਨੰਬਰ ਬੋਲ ਦਿਓ ਜੀ।
ਨੰਬਰ ਅਠਾਸੀ ਚਾਰ ਛਿਹੱਤਰ ਬਾਈ ਪਚਵੰਜਾ ਇੱਕ ਸੌ ਬਾਨਵੇਂ, ਅਠਾਸੀ ਚਾਰ ਛਿਹੱਤਰ ਪਚਵੰਜਾ ਇੱਕ ਸੌ ਬਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਇਹ ਨੰਬਰ ਉਹ ਆਪਣਾ ਪਰਸਨਲ ਆ ਬਾਈ।
ਤਾਂ ਸੱਜਣੋ, ਹਾਂਜੀ, ਓਕੇ, ਹਾਂਜੀ,
ਇੱਕ ਚੁਰਾਨਵੇਂ ਛੇ ਸੌ ਪਚਵੰਜਾ ਚੌਵੀ ਨੌ ਸੌ ਛਿਆਨਵੇਂ WhatsApp number ਆਪਣਾ।
ਇਹਦੇ ਤੇ ਚੱਲਦਾ WhatsApp ਆ।
ਹਾਂ, ਚੁਰਾਨਵੇਂ ਛੇ ਸੌ ਪਚਵੰਜਾ ਚੌਵੀ ਨੌ ਸੌ ਛਿਆਨਵੇਂ।
ਬਾਕੀ ਹਾਂ, ਇੱਕ ਵਾਰੀ ਸਾਰੀਆਂ ਤੇ ਕੈਮਰਾ ਗੈਰੀ ਹੋਰ ਮਾਰਦੇ ਕੇਰਾਂ। ਤੇ ਬਾਕੀ ਸੱਜਣੋ ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਉੱਭਾ, ਤਹਿਸੀਲ ਵੀ ਮਾਨਸਾ, ਜ਼ਿਲ੍ਹਾ ਵੀ ਮਾਨਸਾ।
ਮੈਂ ਰੀਲਾਂ ਜਿਹੀਆਂ ਬਣਾ ਦੂੰ ਦੋ ਦੀਆਂ ਇਹਨਾਂ ਨੂੰ।
ਛੇ ਨਗ ਦਿਖਾਏ ਨੇ ਨਾ, ਛੇਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।